ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਕਿਉਂਕਿ ਤੁਸੀਂ মিডিਆ ਹੋ ਜਿਹੜੀ ਸਾਡੀ ਕਿਸਾਨਾਂ ਦੀ ਆਵਾਜ਼ ਸਰਕਾਰ ਔਰ ਵਰਲਡਵਾਈਡ ਤੁਸੀਂ ਸਾਡੀ ਆਵਾਜ਼ ਪਹੁੰਚਾਉਂਦੇ ਹੋ ਔਰ ਸਾਡੀ ਆਵਾਜ਼ ਬਣਦੇ ਹੋ ਜੇ ਤੁਹਾਨੂੰ ਇਹਨਾਂ ਅੰਦੋਲਨਾਂ ਵਿੱਚੋਂ ਮਨਫ਼ੀ ਕਰ ਦਿੱਤਾ ਜਾਵੇ ਮੈਂ ਸਮਝਦਾ ਸਾਡਾ ਅੰਦੋਲਨ ਅੱਧਾ ਰਹਿ ਜਾਂਦਾ ਔਰ ਤੁਸੀਂ ਉਹ মিডিਆ ਹੋ ਜਿਹੜੇ ਸੱਚ ਪੂਰੇ ਵਰਲਡ ਨੂੰ ਦਿਖਾਉਂਦੇ ਹੋ ਔਰ ਜਿਹੜੇ ਅੱਜ ਮੁੱਦੇ ਨੇ ਉਹ ਸਾਡੇ ਉਹ ਮੁੱਦੇ ਨਹੀਂ ਜਿਸ ਵਿੱਚ ਸਰਕਾਰ ਪਿਛਲੇ ਸਾਲ ਫੇਲ ਹੋਈ ਆ ਝੋਨੇ ਦੇ ਪ੍ਰਬੰਧਨ ਨੂੰ ਲੈ ਕੇ ਕਿਉਂਕਿ ਇੱਕ ਪਾਸੇ ਦਾ ਝੋਨਾ ਮੰਡੀਆਂ ਵਿੱਚ ਆ ਜਾਂਦਾ ਤੇ ਦੂਜੇ ਪਾਸੇ ਸਰਕਾਰਾਂ ਉਹਦੇ ਪ੍ਰਬੰਧਨ ਨੂੰ ਲੈ ਕੇ ਪੱਪਾਂ ਭਾਰ ਹੋ ਜਾਂਦੀਆਂ ਨੇ ਪਰ ਪਿਛਲੇ ਸਾਲ ਜੋ ਕਿਸਾਨਾਂ ਦੀ ਲੁੱਟ ਹੋਈ ਆ ਉਦੇ ਮੱਦੇਨਜ਼ਰ ਅਸੀਂ ਅੱਜ ਸਮੇ ਤੋਂ ਪਹਿਲਾਂ ਕਿਉਂਕਿ ਆ ਸਮਾਂ ਸਰਕਾਰ ਦਾ ਉਹਦੇ ਪ੍ਰਬੰਧਨ ਦਾ ਜਿਹੜਾ ਕੰਮ ਕਰਦਾ ਦੇ ਅੱਜ ਤੋਂ ਸ਼ੁਰੂ ਕਰੇ ਤੇ ਫੇਰ ਜਾ ਕੇ ਫਸਲ ਦੀ ਕਟਾਈ ਤੇ ਜਾ ਕੇ ਫੇਰ ਕਿਤੇ ਕਿਸਾਨਾਂ ਦੀ ਲੁੱਟ ਨੂੰ ਰੁਕ ਸਕਦੀ ਏ ਤੇ ਜੇ ਅੱਜ ਵੀ ਸਰਕਾਰ ਅਵੇਸਲੀ ਰਹੀ ਤੇ ਔਰ ਜਿਹੜੀ ਇਹ ਯੂਨੀਵਰਸਿਟੀ ਦੇ ਨੇ ਕਿਸਾਨਾਂ ਨੂੰ ਸਹੀ ਰਾਹ ਦਿਖਾਉਣਾ ਉਹ ਵੀ ਜਿਹੜੀ ਪ੍ਰਾਈਵੇਟ ਪਲੇਰਾਂ ਅੰਗ ਬੀਜ ਵੇਚਣ ਤੱਕ ਸੀਮਤ ਰਹੀ ਤੇ ਮੈਨੂੰ ਲੱਗਦਾ ਕਿ ਕਿਸਾਨ ਅਗਲੇ ਸਾਲ ਕੋਈ ਲੁੱਟ ਦਾ ਸ਼ਿਕਾਰ ਹੋਏਗਾ ਤੋ ਇਹ ਕੁਝ ਗੱਲਾਂ ਨੇ ਜਿਹੜੀਆਂ ਅੱਜ ਮੈਂ ਤੁਹਾਡੇ ਨਾਲ ਸੰਖੇਪ ਵਿੱਚ ਕਰਾਂਗਾ ਔਰ ਇੱਥੇ ਆਉਂਦਿਆਂ ਨੂੰ ਕਿਉਂਕਿ ਮੇਰੀ ਡਿਊਟੀ ਲੱਗੀ ਸੀ ਕਿ ਜਲੰਧਰ ਪ੍ਰੈਸਤਾ ਘਰ ਹੈ ਤੁਸੀਂ ਇਹ ਗੱਲਾਂ ਜਲੰਧਰ ਪ੍ਰੈਸ ਵਿੱਚ ਕਰਨੀਆਂ ਨੇ ਕਥੇਬੰਦੀ ਵੱਲੋਂ ਔਰ ਜਦੋਂ ਮੈਂ ਆਦੇਥੇ ਆਇਆ ਤੇ ਸਾਡੀ ਸੈਂਟਰ ਨਾਲ ਮੀਟਿੰਗ ਆ ਸਰਦਾਰ ਜਗਦੀਸ਼ ਸਿੰਘ ਢੱਲੇਵਾਲ ਮੀਟਿੰਗ ਵਿੱਚ ਨੇ ਔਰ ਪਿੱਛੋਂ ਪਤਾ ਲੱਗਾ ਕਿ ਜਿਹੜੀ ਪੰਜਾਬ ਸਰਕਾਰ ਨੇ ਜਿਹੜੀ ਉਥੇ ਨਫਰੀਆ ਫੋਰਸ ਦੀ ਵਧਾਈਆ ਪੀਆਰਟੀਸੀ ਦੀਆਂ ਲਗਭਗ 40 ਬੱਸਾਂ ਔਰ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਦੀਆਂ ਕੁਝ ਬਸਾਂ ਉੱਥੇ ਵਧਾਈਆਂ ਦੇ ਤੇ ਜੇ ਇਹੋ ਜੇ ਸਰਕਾਰ ਹੱਥ ਕੰਡਿਆ અપਨਾਉਂਦੀ ਏ ਤੇ ਸਾਨੂੰ ਸਰਕਾਰ ਖਿਲਾਫ ਮੋਰਚਾ ਖੁੱਲਣਾ ਪਵੇਗਾ ਕਿਉਂਕਿ ਸਾਡੀਆਂ ਪਹਿਲੀਆਂ ਮੰਗਾਂ ਸੈਂਟਰ ਸਰਕਾਰ ਦੇ ਖਿਲਾਫ ਸੀ ਤੇ ਜੇ ਪੰਜਾਬ ਸਰਕਾਰ ਇਹੋ ਜੀ ਧੱਕੇਸ਼ਾਹੀ ਤੇ ਉਤਾਰੂ ਹੋਈ ਤੇ ਸਾਨੂੰ ਇਹਨਾਂ ਖਿਲਾਫ ਵੀ ਮੋਰਚਾ ਖੁੱਲਣਾ ਪਵੇਗਾ ਹੁਣ ਮੈਂ ਜਿਹੜੀਆਂ ਗੱਲਾਂ ਨੂੰ ਲੈ ਕੇ ਅਸੀਂ ਪ੍ਰੈਸ ਵਾਰਤਾ ਕਰ ਰਹੇ ਆ ਮੈਂ ਤੁਹਾਡੇ ਨਾਲ 3 ਪੁਆਇੰਟ ਨੇ ਤਿੰਨਾ ਪੁਆਇੰਟਾਂ ਤੇ ਮੈਂ ਆ ਗੱਲ ਕਰਾਂਗਾ ਤੁਹਾਡੇ ਨਾਲ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਸਾਲ ਸਰਕਾਰ ਦੀ ਨਲਾਇਕੀ ਕਾਰਨ ਕਿਸਾਨਾਂ ਦੀ ਝੋਨੇ ਦੀ ਲੁੱਟ ਹੋਈ ਆ ਸਾਡੀ ਮੰਗ ਹੈ ਕਿ ਸਮਾਂ ਰਹਿੰਦਿਆਂ ਜਿਹੜੇ ਪਿਛਲੇ ਮਾਰ ਬਹਾਨਾ ਸੀ ਸਰਕਾਰ ਨੂੰ ਉੱਧਰ ਝੋਨਾ ਮੰਡੀ ਵਿੱਚ ਆ ਗਿਆ ਤੇ ਸਰਕਾਰ ਨੇ ਉਹ ਸਟੋਰ ਖਾਲੀ ਨਹੀਂ ਕਰ ਪਾਈ ਸਾਡੀ ਮੰਗ ਹੈ ਕਿ ਸਰਕਾਰ ਹੁਣ ਤੋਂ ਹੀ ਜਿਹੜੇ ਝੋਨੇ ਦੇ ਪ੍ਰਬੰਧਨ ਲਈ ਜਿਹੜੇ ਸਟੋਰ ਆ ਉਹ ਆਪਣੇ ਖਾਲੀ ਕਰਵਾਵੇ ਸੈਂਟਰ ਏਜੰਸੀਆਂ ਨੂੰ ਜਿਹੜਾ ਉਹ ਜੋ ਨਾ ਜਿਹੜਾ ਨਿਕਲ ਚੁੱਕਾ ਚੰਦਰਾ ਤੋਂ ਚਕਾਵੇ ਉਹਦਾ ਵਧੀਆ ਪ੍ਰਬੰਧਨ ਕਰੇ ਤੋਂ ਇੱਕ ਹੋਰ ਵੱਡੀ ਗੱਲ ਇਹਦੇ ਵਿੱਚ ਆਈ ਹੈ ਕਿਉਂਕਿ ਪੀ ਪੀਯੂ ਜੁਨੀਵਰਸਿਟੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹਨੇ ਹਰੀ ਕ੍ਰਾਂਤੀ ਵਿੱਚ ਮੋਰੀ ਭੂਮਿਕਾ ਨਿਭਾਈ ਹੈ ਔਰ ਕਿਸਾਨਾਂ ਦੀ ਮਾਰਗਦਰਸ਼ਕ ਹੈ ਉਹਨਾਂ ਦੇ ਮੇਲੇ ਸ਼ੁਰੂ ਹੋ ਗਏ ਨੇ ਸਰਕਾਰ ਹਾਲੇ ਇਹਦੇ ਪੀਆਰ 126 ਨੂੰ ਲੈ ਕੇ ਸੈਂਟਰ ਸਰਕਾਰ ਨਾਲ ਕੋਈ ਸਥਿਤੀ ਸਪਸ਼ਟ ਨਹੀਂ ਕਰ ਪਾਈ ਤੇ ਦੂਜੇ ਪਾਸੇ ਪ੍ਰਾਈਵੇਟ 플레이ਰਾਂ ਵਾਂਗ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੀ ਪੀਆਰ 126 ਆਪਣੇ ਮੇਲਿਆਂ ਵਿੱਚ ਢੜਲੇ ਨਾਲ ਵੰਡ ਰਹੀ ਹੈ ਜਦ ਕਿ ਹਾਲੇ ਤੱਕ ਉਹਦੇ ਮਾਪਦੰਡ ਪਿਛਲੇ ਸਰਕਾਰ ਸਾਲ ਦੀ ਲੁੱਟ ਕਿਸਾਨਾਂ ਦੀ ਹੋਈ ਆ ਵੱਡੀ ਪੱਧਰ ਤੇ ਤੇ ਜੇ ਪੀਏਯੂ ਯੂਨੀਵਰਸਿਟੀ ਪ੍ਰਾਈਵੇਟ 플레이ਰਾਂ ਵਾਂਗ ਉਹ ਆਪਣੇ ਬੀਜ ਵੇਚਣ ਤੱਕ ਸੀਮਤ ਰਹੀ ਤੇ ਮੈਨੂੰ ਲੱਗਦਾ ਕਿ ਜੇ ਸਰਕਾਰ ਨੇ ਸੈਂਟਰ ਸਰਕਾਰ ਨਾਲ ਇਹਦੇ ਮਾਪਦੰਡ ਤੈਅ ਮਾ ਕੀਤੇ ਤੇ ਉਹ ਜਿਹੜੀ ਪਿਛਲੇ ਸਾਲ 2-300 ਰੁਪਇਆ ਪ੍ਰਤੀ ਕੁੰਟਲ ਜਿਹੜੀ ਕਿਸਾਨਾਂ ਦੀ ਲੁੱਟ ਹੋਈ ਹੈ ਆਉਣ ਵਾਲੇ ਸਮੇਂ ਵਿੱਚ ਵੀ ਉਹ 2-300 ਰੁਪਇਆ ਪ੍ਰਤੀ ਕੁੰਟਲ ਜਿਹੜੀ ਲੁੱਟ ਸਰਕਾਰ ਕਰਵਾਏਗੀ ਉਹ ਮਿਲਿ ਘੁਤ ਨਾਲ ਹੋਏਗੀ ਸਰਕਾਰ ਦੀ ਜੇ ਸਰਕਾਰ ਐਸੇ ਹੀ ਰਾਹ ਤੇ ਚੱਲਦੀ ਰਹੀ ਕਿਉਂਕਿ ਪੀਆਰ 126 ਨੂੰ ਲੈ ਕੇ ਸੈਲਰ ਮਾਲਕ ਔਰ ਜਿਹੜੀ ਸੈਕਟਰ ਵਿੱਚ ਜਿਹੜੀ ਆ ਉਹ ਗੁਬਦਾ ਬਣੀ ਹੋਈ ਆ ਕਿ ਇਹਦੀ ਪੂਰੀ ਮਿਲਗ ਨਹੀਂ ਹੁੰਦੀ ਜੇ ਜੇ ਦੂਜੇ ਪਾਸੇ ਤੁਸੀਂ ਉਹ ਦੁੱਬਦਾ ਨੂੰ ਦੂਰ ਕੀਤਾ ਬਿਨਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੀ ਵੰਡਦੀ ਆ ਤੇ ਮੈਂ ਸਮਝਦਾ ਸਿੱਧਾ ਸਿੱਧਾ ਕਿਸਾਨਾਂ ਦੀ ਲੁੱਟਾ ਸਿਰਫ ਬੀਜ ਵੇਚਣ ਤੱਕ ਸੀਮਤ ਹੈ ਤੇ ਜਿਹੜੀ ਲੁੱਟਾ ਹੋ ਆਉਣ ਵਾਲੇ ਸੀਜ਼ਨ ਵਿੱਚ ਵੀ ਹੋਵੇਗੀ ਔਰ ਤੀਸਰਾ ਜਿਹੜਾ ਇਹਦੇ ਵਿੱਚ ਮਸਲਾ ਹੈ ਪਰਾਲੀ ਦੇ ਪ੍ਰਬੰਧਨ ਨੂੰ ਲੈ ਕੇ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਅਸੀਂ ਪਰਵਾਲੀ ਪਰਾਲੀ ਦਾ ਪ੍ਰਬੰਧਨ ਕਰ ਰਹੇ ਹਾਂ ਪਰ ਇਹਦੇ ਵਿੱਚ ਸਰਕਾਰ ਦੀ ਨਾਕਾਮੀ ਕੀ ਆ ਕਿ ਗਰੀਬ ਪ੍ਰਿਬਨਨ ਨੇ ਪਿਆ ਕਿ ਤੁਸੀਂ 100 ਰੁਪਇਆ ਪ੍ਰਤੀ ਕੁਆਂਟਲ ਕਿਸਾਨਾਂ ਨੂੰ ਬੋਨਸ ਦਿਓ ਜਾਂ ਇਹਨਾਂ ਨੂੰ ਫ੍ਰੀ ਮਸ਼ੀਨਰੀ ਮੁਹੱਈਆ ਕਰੋ ਜੇ ਉਹ ਫ੍ਰੀ ਮਸ਼ੀਨਰੀ ਮੁਹੱਈਆ ਕੀਤੀ ਹੁੰਦੀ ਤੇ ਧੜਾ ਧੜ ਕਿਸਾਨਾਂ ਤੇ ਪਰਚੇ ਨਾ ਹੁੰਦੇ ਨਾ ਹੀ ਕਿਸਾਨ ਅੱਗ ਲਾਉਣ ਲਈ ਮਜਬੂਰ ਹੁੰਦੀ ਤੇ ਦੂਜੀ ਪਾਸੇ ਇਹਨਾਂ ਨੇ ਕੀ ਕੀਤਾ ਕਿ ਜਿਹੜੀ ਸਬਸਿਡੀ ਆ ਉਹ ਜਿਹੜੀ ਇਕੁਪਮੈਂਟ ਬਣਾਉਣ ਵਾਲੀਆਂ ਕੰਪਨੀਆਂ ਨੂੰ ਸਿੱਧੇ ਤੌਰ ਤੇ ਦਿੱਤੀ ਜਾਂਦੀ ਆ ਉਹ ਸਿੱਧਾ ਕਿਸਾਨ ਦੇ ਖਾਤੇ ਵਿੱਚ ਪਾਈ ਜਾਵੇ ਮੈਂ ਸਮਝਦਾ ਕਿ ਬੈਲਰ ਜਿਹੜਾ ਪਰਾਲੀ ਦਾ ਪ੍ਰਬੰਧਨ ਕਰਦੇ ਨੇ ਖੇਤਾਂ ਵਿੱਚੋਂ ਜਿਹੜਾ ਇਹ ਚੱਕਦੇ ਨੇ ਪਰਾਲੀ ਦੀਆਂ ਗੱਠਾ ਬੰਨ੍ਹ ਕੇ ਉਹ ਪੰਜਾਬ ਦੀ ਜ਼ਮੀਨ ਨੂੰ ਬੰਜਰ ਬਣਾਉਣ ਵੱਲ ਪੰਜਾਬ ਸਰਕਾਰ ਕਦਮ ਪੁੱਟ ਰਹੀ ਆ ਇਹਦੀ ਜਾਗ ਜੀਲੀ ਜਾਗਦੀ ਰਿਪੋਰਟ ਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਜਿਹੜੀ ਪੈਟੀ ਦੀ ਫਲਾਈ ਐਸ ਤੋਂ ਇਹਦੀ ਪੀਯੂ ਦੀ ਰਿਪੋਰਟ ਆ ਜਿਹੜੀ ਫਲਾਈ ਐ ਜਿਹੜੀ ਪੈਟੀ ਦੀ ਸਵਾਹ ਉਹਦੇ ਜਦੋਂ ਜਾਂਚ ਕੀਤੀ ਗਈ ਉਹਦੇ ਵਿੱਚ ਕੁਝ ਵੀ ਨਸ਼ਟ ਨਹੀਂ ਹੋਇਆ ਜੇ ਅਸੀਂ ਅੱਗ ਲਾਉਨੇ ਆ ਤੇ ਥੋੜੀ ਮਾਤਰਾ ਵਿੱਚ ਨਾਈਟ੍ਰੋਜਨ ਨਸ਼ਟ ਹੁੰਦੀ ਐ ਪੀਯੂ ਦੀ ਰਿਪੋਰਟ ਆ ਜਿਹੜੀ ਉਹ ਉਹਦੀ ਪੈਟੀ ਦੀ ਸਵਾਹ ਦੀ 1 ਕਿਲੋ ਸਵਾਹ ਦੀ ਐ ਉਹ ਤੁਹਾਡੇ ਸਾਹਮਣੇ ਮੈਂ ਕਰ ਰਿਹਾ ਕਿ ਜੇ ਇਹਨੂੰ ਅਸੀਂ ਖੇਤਾਂ ਵਿੱਚ ਨਸ਼ਟ ਕਰਦੇ ਆ ਤੇ ਇਹਦੇ ਵਿੱਚੋਂ ਕੁਝ ਮਾਤਰਾ ਵਿੱਚ ਨਾਈਟrogen ਨਸ਼ਟ ਹੁੰਦੀ ਹੈ ਬਾਕੀ ਸਾਰਾ ਕੁਝ ਫਾਸਫੋਰਸ ਪੋਟਾਸ਼ੀਅਮ ਕੈਲਸ਼ੀਅਮ ਮੈਗਨੀਜ਼ ਸਲਫਰ ਬੋਰੋਨ ਵਗੈਰਾ ਉਸੇ ਦੇ ਤਰ੍ਹਾਂ ਖੇਤ ਵਿੱਚ ਰਹਿੰਦੇ ਨੇ ਤੇ ਜਦੋਂ ਅਸੀਂ ਦੂਸਰੇ ਪਾਸੇ ਗੱਲ ਕਰਦੇ ਆ ਕਿ ਬੈਲਰ ਜਦੋਂ ਪਰਾਲੀ ਤਾਂ ਚੱਕਦੇ ਨੇ ਖੇਤਾਂ ਵਿੱਚੋਂ ਨਾ ਤੇ ਉਹ ਅੱਗ ਲੱਗਦੀ ਹੈ ਨਾ ਪਰਾਲੀ ਦੀ ਰਹਿੰਦ-ਖੂੰਦ ਖੇਤਾਂ ਵਿੱਚ ਰਹਿੰਦੀ ਏ ਤੇ ਇਹਦੇ ਮੈਰੇ ਕੋਲ ਡਾਟੇ ਪਾਏ ਹੋਏ ਨੇ ਕਿ ਜਿਹੜੀ ਜ਼ਮੀਨ ਵਿੱਚੋਂ ਇਹ ਬੈਲਰਾਂ ਦੇ ਰੂਪ ਵਿੱਚ ਪਰਾਲੀ ਚੱਕੀ ਗਈ ਆ ਉਹਦੇ ਝਾੜ 5-6 ਸਾਲਾਂ ਵਿੱਚ 12-13 ਕੁਆਂਟਲ ਤੱਕ ਸੀਮਤ ਰਹਿ ਗਏ ਤੇ ਜਿਹੜੀ ਪਰਾਲੀ ਜਿਹਨਾਂ ਖੇਤਾਂ ਵਿੱਚ ਜੱਜਬ ਕੀਤੀ ਆ ਉਹ 22-23 ਕੁਆਂਟਲ ਤਣਕ ਦੇ ਝਾੜਾਂ ਤੱਕ ਇਨਕਰੀਜ਼ ਹੋਇਆ ਸੋ ਸਰਕਾਰ ਨੂੰ ਇਧਰ ਬਹੁਤ ਗੰਭੀਰਤਾ ਨਾਲ ਦੇਖਣਾ ਚਾਹੀਦਾ ਕਿ ਜਿਹੜਾ ਤੁਸੀਂ ਪਰਾਲੀ ਦਾ ਪ੍ਰਬੰਧਨ ਕਰਨ ਲਈ ਇੱਕ ਤਾਂ ਬੈਲਰਾਂ ਤੇ ਭਾਰੀ ਸਬਸਿਡੀ ਦਿੰਨੇ ਹੋ ਤੇ ਦੂਸਰੀ ਖੇਤਾਂ ਵਿੱਚੋਂ ਪਰਾਲੀ ਚੱਕ ਕੇ ਆਖਰ ਤੇ ਮਿਲਾਂ ਵਿੱਚ ਵੀ ਜਲਾਈ ਜਾਂਦੀ ਹੈ ਨਾ ਤੇ ਜੇ ਉਹ ਚੀਜ਼ ਨੂੰ ਪ੍ਰਬੰਧਨ ਕੀਤਾ ਜਾਵੇ ਖੇਤਾਂ ਦੇ ਵਿੱਚ ਜਜ਼ਬ ਕਰਨ ਦਾ ਤੇ ਜਿਹੜੀ ਪੰਜਾਬ ਦੀ ਐਗਰੀਕਲਚਰ ਲੈਂਡ ਆ ਉਹਦੀ ਜਿਹੜੀ ਆ ਝਾੜ ਪਰ ਕੁਆਂਟਲ ਫਸਲਾਂ ਦਾ ਉਹ ਵੀ ਵਧੇਗਾ ਤੇ ਜਿਹੜੀ ਜ਼ਮੀਨ ਨੂੰ ਬੰਜਰ ਬਣਾਉਣ ਵਾਲ ਸਰਕਾਰ ਤੁਰੀ ਹੋਈ ਹੈ ਉਹ ਵੀ ਕਿਤੇ ਨਾ ਕਿਤੇ ਅਸੀਂ ਆਪਣੀਆਂ ਜ਼ਮੀਨਾਂ ਬਚਾ ਪਾਵਾਂਗੇ ਤੇ ਦੂਜੇ ਪਾਸੇ 1972 ਤੋਂ ਲੈ ਕੇ 80-90 ਦਹਾਕੇ ਤੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆਪਣੀਆਂ ਕਿਤਾਬਾਂ ਵਿੱਚ ਇਹ ਸ਼ਾਪਦੀ ਰਹੀ ਹੈ ਸਾਨੂੰ ਉਤਸ਼ਾਹਿਤ ਕਰਦੀ ਰਹੀ ਹੈ ਕਿ ਤੁਸੀਂ ਆਪਣੇ ਜਿਹੜੀ ਖੇਤਾਂ ਦੀ ਰਹਿਤ ਖੂਂਦਾ ਜੇ ਉੱਥੇ ਕੋਈ ਫਫੁੰਦੀ ਦਾ ਰੋਗ ਹੈ ਤੇ ਉਹ ਤੁਸੀਂ ਉਹਨੂੰ ਜਲਾ ਦਿਓ ਤਾਂ ਇਹ ਰੋਗ ਨਸ਼ਟ ਹੋਵੇਗਾ ਤੇ ਇੱਕ ਪਾਸੇ ਤੁਸੀਂ ਇੱਕ ਤਰ੍ਹਾਂ ਨਾਲ ਤੁਸੀਂ ਇੰਨੇ ਸਾਲ ਸਾਨੂੰ ਉਤਸ਼ਾਹਿਤ ਕਰ ਰਹੇ ਹੋ ਕਿ ਜਿਹੜੀ ਪਰਾਲੀਆਂ ਉਹਨੂੰ ਤੁਸੀਂ ਅੱਗ ਲਾਓ ਤੇ ਦੂਜੇ ਪਾਸੇ ਤੁਸੀਂ ਗ੍ਰੀਨ ਟ੍ਰਿਬਿਊਨਲ ਦੀ ਗੱਲ ਮੰਨੇ ਬਿਨਾ ਤੁਸੀਂ ਕਿਸਾਨਾਂ ਦੇ ਪਰਚੇ ਕਰ ਰਹੇ ਹੋ ਧੜਾ ਧੜ ਤੇ ਜਿਹੜੀਆਂ ਉਹਨਾਂ ਦੀਆਂ ਫਰਤਾਂ ਵਿੱਚ ਲਾਲ ਐਂਟਰੀਆਂ ਕਰ ਰਹੇ ਹੋ ਸਰ ਸਰ ਕਿਸਾਨਾਂ ਨਾਲ ਧੱਕਾ ਸੋ ਤਿੰਨ ਪੁਆਇੰਟ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਕਿਸਾਨਾਂ ਦੀ ਮਾਰਗਦਰਸ਼ਕ ਹੈ ਜੇ ਉਹਨੇ ਸਮਾਂ ਰੰਧਿਆ ਇਸ ਕਦਮ ਨਾ ਪੁੱਟੇ ਤੇ ਜਿਹੜੀ ਪੰਜਾਬ ਦੀ ਐਗਰੀਕਲਚਰ ਲੈਂਡ ਆ ਉਹ ਬੰਜਰ ਹੋ ਜਾਵੇਗੀ ਸੋ ਜਿਹੜਾ ਕਿਸਾਨ ਪਹਿਲਾਂ ਕਰਜ਼ੇ ਦੀ ਮਾਰ ਝੱਲ ਰਿਹਾ ਉਹ ਅੱਗੇ ਆ ਕੇ ਹੋਰ ਜਿਹੜਾ ਕਰਜ਼ੇ ਦੇ ਬੋਝ ਥੱਲੇ ਦਵੇਗਾ ਸੋ ਇਸ ਅੱਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਵੀ ਸੋਚਣਾ ਹੋਵੇਗਾ ਔਰ ਦੂਸਰਾ ਜਿਹੜਾ ਪੀਆਰ 126 ਧੜਾ-ਤੜ ਇਹਨਾਂ ਦੀ 22 ਔਰ 23 ਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਮੇਨ ਲੁਧਿਆਣਾ ਮੇਲਾ ਔਰ ਜਿਹੜੇ ਸ਼ਾਖਾਵਾਂ ਇਹਨਾਂ ਦੀਆਂ ਹਰ ਇੱਕ ਜ਼ਿਲ੍ਹਾ ਪੱਧਰ ਤੇ ਨੇ ਉੱਥੇ ਮੇਲਾ ਚੱਲ ਰਿਹਾ ਹੈ ਨਾ ਉੱਥੇ ਪੀ ਆਰ 126 ਬੜੇ ਢੱਲੇ ਨਾਲ ਵੇਚਿਆ ਜਾ ਰਿਹਾ ਅਸੀਂ ਇੱਕ ਪਾਸੇ ਤਾਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਜਿਹੜੇ ਪ੍ਰਾਈਵੇਟ ਪਲੇਅਰ ਨੇ ਜਿਹੜੇ ਪੀ ਆਰ 126 ਨਾਲ ਮਿਕਸ ਕਰਕੇ ਜਿਹੜੀਆਂ ਥੋੜੇ ਸਮੇਂ ਦੀਆਂ ਜਿਹੜੀਆਂ ਵੈਰਾਈਟੀਆਂ ਉਹ ਕਿਸਾਨ ਨੂੰ ਵੇਚ ਕੇ ਲੁੱਟ ਕਰ ਰਹੀਆਂ ਨੇ ਤੇ ਦੂਜੇ ਪਾਸੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹਨੇ ਏਥੇ ਜੰਗਲ ਤੋਂ ਕੱਢਣਾ ਸੀ ਉਹ ਵੀ ਆਪਣੇ ਪ੍ਰਾਈਵੇਟ ਪਲੇਰਾਂ ਬਾਗ ਸਿਰਫ ਬੀਜ ਵੇਚਣ ਤੱਕ ਸੀਮਤ ਹੈ ਉਹ ਇੱਥੇ ਬੀਜ ਬੀਜਣ ਵੇਚਣ ਤੱਕ ਸੀਮਤ ਨਾ ਹੋ ਕੇ ਜਿੰਨਾ ਚਿਰ ਪੀਆਰ 126 ਦਾ ਸਰਕਾਰ ਦੇ ਨਾਲ ਜਿਹੜਾ ਕੋਈ ਬਖੇੜਾ ਉਹ ਦੂਰ ਨਹੀਂ ਹੁੰਦਾ ਉਨਾ ਚਿਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਇਹ ਜਿਹੜੀ ਪੀਆਰ 126 ਦੇ ਬੀਜ ਨੂੰ ਨਾ ਵੇਚੇ ਔਰ ਜਿਹੜੇ ਪ੍ਰਾਈਵੇਟ ਪਲੇਅਰ ਜਿਹੜੇ ਐਗਰੀਕਲਚਰ ਦੇ ਸੀਡ ਘਟ ਸਮਾਂ ਲੈਣ ਵਾਲਿਆਂ ਕਿਉਂਕਿ ਅਸੀਂ ਚਾਹੁੰਦੇ ਆ ਕਿ ਪੀਆਰ 126 ਪੰਜਾਬ ਵਿੱਚ ਪਰਫੁੱਲਤ ਹੋਵੇ ਕਿਉਂਕਿ ਇਹਦੇ ਨਾਲ ਪੰਜਾਬ ਦਾ ਪਾਣੀ ਵੀ ਬਚਦਾ ਪਰਾਲੀ ਦੀ ਸਮੱਸਿਆ ਵੀ ਘਟਦੀ ਹੈ ਤੇ ਜੇ ਇਹ ਨੂੰ ਤੁਸੀਂ ਸਰਕਾਰ ਨਾਲ ਇਹਦਾ ਬਖੇੜਾ ਦੂਰ ਕਰਕੇ ਵੇਚੋਗੇ ਤਾਂ ਕਿਸਾਨਾਂ ਦੇ ਹਿੱਤ ਵਿੱਚ ਹੋਵੇਗੀ ਤੇ ਜੇ ਤੁਸੀਂ ਪ੍ਰਾਈਵੇਟ ਪਲੇਅਰਾਂ ਵਾਂਗ ਸਿਰਫ ਬੀਜ ਵੇਚਣ ਤੱਕ ਸੀਮਤ ਰਹੇ ਤੇ ਫੇਰ ਮੈਨੂੰ ਲੱਗਦਾ ਕਿ ਕਿਸਾਨਾਂ ਨੂੰ ਸਿਰਫ ਬਾਹੇ ਵਾਲੇ ਰੱਸੇ ਹੀ ਥੇ ਆਉਣਗੇ ਕਿਉਂਕਿ ਜਿਹਨੇ ਸਾਡਾ ਮਾਰਗਦਰਸ਼ਕ ਕਰਨਾ ਆਰਸ਼ਣ ਕਰਨਾ ਸੀ ਉਹੀ ਸਾਡੀ ਲਈ ਲੁੱਟ ਦਾ ਕਾਰਨ ਬਣੀ ਹੋਈ ਆ ਤਾਂ ਮੈਂ ਪੰਜਾਬ ਸਰਕਾਰ ਨੂੰ ਵੀ ਅੱਜ ਥੋੜੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਜਿਹੜਾ ਤੁਸੀਂ ਪ੍ਰਬੰਧਨ ਦਾ ਸਮਾਂ ਉਹ ਹੁਣ ਤੋਂ ਹੀ ਕੀਤਾ ਤਾਂ ਜਾ ਕੇ ਅਸੀਂ ਕਿਸਾਨਾਂ ਦੀ ਲੁੱਟ ਨੂੰ ਰੋਕ ਸਕਾਂਗੇ ਜੇ ਜੇ ਪਿਛਲੇ ਵਾਰ ਵਾਂਗ ਪੁੱਤਰ ਮੰਡੀਆਂ ਵਿੱਚ ਧੋਨਾ ਆ ਗਿਆ ਤੇ ਤੁਸੀਂ ਕਹੋ ਕਿ ਸਾਡੇ ਸਟੋਰਾਂ ਵਿੱਚ ਧੋਨਾ ਰੱਖਣ ਲਈ ਜਗ੍ਹਾ ਨਹੀਂ ਤੇ ਫੇਰ ਇਸੇ ਤਰ੍ਹਾਂ ਸ਼ੈਲਰ ਮਾਲਕਾਂ ਦੇ ਨਾਲ ਮਿਲ ਕੇ ਸਰਕਾਰ ਨੇ ਜਿਵੇਂ ਪਿਛਲੀ ਵਾਰ ਲੁੱਟ ਕੀਤੀ ਆ ਇਸੇ ਤਰ੍ਹਾਂ ਝੋਨੇ ਦੇ ਆਉਣ ਵਾਲੇ ਸੀਜ਼ਨ ਤੇ ਵੀ ਕਿਸਾਨ ਲੁੱਟ ਦਾ ਸ਼ਿਕਾਰ ਹੋਏਗਾ ਔਰ ਉਹਦੇ ਤੇ ਜੇ ਸਾਨੂੰ ਬਹੁਤ ਵੱਡਾ ਸੰਘਰਸ਼ ਉਲੀਕਣਾ ਪਿਆ ਤੇ ਅਸੀਂ ਉਹ ਵੀ ਉਲੀਕਾਂਗੇ ਪੰਜਾਬ ਸਰਕਾਰ ਖਿਲਾਫ ਜਿਹੜੀ ਲੜਾਈ ਲੜਨੀ ਪਈ ਉਹ ਵੀ ਲੜਾਂਗੇ ਤੇ ਮੈਂ ਇੱਕ ਵਾਰ ਆਖਰ ਵਿੱਚ ਇਹ ਗੱਲ ਤੁਹਾਨੂੰ ਸਪਸ਼ਟ ਕਰ ਦੇਵਾਂ ਕਿ ਅੱਜ ਜਿਹੜਾ ਖਨੌਰੀ ਬਾਡਰ ਔਰ ਸ਼ੰਭੂ ਬਾਡਰ ਤੇ ਮਾਹੌਲ ਹੈ ਪੰਜਾਬ ਸਰਕਾਰ ਨੇ ਕ੍ਰੀਏਟ ਕੀਤਾ ਉੱਥੇ ਪੁਲਿਸ ਦੀ ਨਫਰੀ ਵਧਾ ਕੇ ਉੱਥੇ ਪੀਆਰਟੀਸੀ ਦੀਆਂ ਬੱਸਾਂ ਉੱਥੇ ਲਿਜਾ ਕੇ ਤੇ ਜੇ ਸਰਕਾਰ ਐਹੋ ਜੀ ਨੀਤੀ ਤੇ ਉਤਾਰੂ ਹੋਈ ਖਾਸ ਕਰਕੇ ਪੰਜਾਬ ਸਰਕਾਰ ਅੱਜ ਤੱਕ ਸਾਡੀ ਲੜਾਈ ਸੈਂਟਰ ਸਰਕਾਰ ਨਾਲ ਰਹੀ ਹੈ ਤੇ ਜੇ ਪੰਜਾਬ ਸਰਕਾਰ ਨੇ ਇਹਨਾਂ ਮੋਰਚਿਆਂ ਦੇ ਉੱਪਰ ਕੋਈ ਜ਼ਬਰਦਸਤੀ ਕੋਈ ਜ਼ਬਰਦਸਤਾਨ ਦੀ ਕੋਸ਼ਿਸ਼ ਕੀਤੀ ਤੇ ਸਾਨੂੰ ਮਜਬੂਰਨ ਪੰਜਾਬ ਸਰਕਾਰ ਖਿਲਾਫ ਮੋਰਚਾ ਖੋਲਣਾ ਪਏਗਾ ਮਤ ਸਮਝੇ ਕਿ ਤੁਸੀਂ ਚੰਡੀਗੜ੍ਹ ਵਾਲੇ ਪ੍ਰੋਗਰਾਮ ਨੂੰ ਸਫਲ ਬਣਾ ਦਿੱਤਾ ਉਹਨਾਂ ਦੀਆਂ ਗ੍ਰਿਫਤਾਰੀਆਂ ਕਰਕੇ ਤੇ ਉਹਨਾਂ ਨੇ ਰਾਤੋਂ ਰਾਤ ਪ੍ਰੋਗਰਾਮ ਵੀ ਵਾਪਸ ਲੈ ਲਿਆ ਤੇ ਮਤ ਸਮਝਿਓ ਕਿ ਦੋਨਾਂ ਫੋਰਮਾਂ ਦੇ ਤੁਸੀਂ ਇਹਨਾਂ ਖਨੌਰੀ ਔਰ ਸ਼ੰਭੂ ਬਾਡਰ ਤੇ ਤੁਸੀਂ ਇਹ ਧੱਗੇ ਸ਼ਾਈ ਕਰਕੇ ਤੁਸੀਂ ਕਿਸੇ ਤਰ੍ਹਾਂ ਕਿਸੇ ਆਗੂ ਤੋਂ ਇਹ ਕਹਾ ਲਵੋਗੇ ਕਿ ਅਸੀਂ ਆਪਣਾ ਜਿਹੜਾ ਇਹ ਅੰਦੋਲਨ ਆ ਵਾਪਸ ਲੈ ਲੈਂਦੇ ਆ ਇਸ ਤਰ੍ਹਾਂ ਬਿਲਕੁਲ ਨਹੀਂ ਹੋਏਗਾ ਅਸੀਂ ਜਿੱਥੇ-ਜਿੱਥੇ ਜ਼ਿਲ੍ਹਿਆਂ ਵਿੱਚ ਹਰ ਇੱਕ ਪੂਰੇ ਪੰਜਾਬ ਵਿੱਚ ਇਹੋ ਜਿਹੇ ਹਾਲਾਤ ਮਜਬੂਰਨ ਸਰਕਾਰ ਬਣਾਏਗੀ ਕਿ ਆਵਾਜਾਈ ਦੀ ਵੀ ਸਮੱਸਿਆ ਹੋ ਗਈ ਹੈ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸੈਂਟਰਲ ਸਰਕਾਰ ਨਾਲ ਨੇ ਸਮਾਂ ਤੁਸੀਂ ਸਾਡਾ ਸਹਿਯੋਗ ਕਰੋ ਤਾਂ ਕਿ ਜਿਹੜਾ ਕਿਸਾਨ ਪਹਿਲਾਂ ਹੀ ਖਰਚੇ ਦੇ ਬੋਝ ਦੇ ਥੱਲੇ ਆਇਆ ਉਹ ਨੂੰ ਕਿਸੇ ਨਾ ਕਿਸੇ ਤਰ੍ਹਾਂ ਐਮਐਸਵੀ ਸੁਆਮੀ ਨਾਥਨ ਦੀ ਰਿਪੋਰਟ ਜੇ ਉਹ ਨੂੰ ਮਿਲ ਸਕੇ ਤੇ ਕਿਤੇ ਨਾ ਕਿਤੇ ਉਹ ਪੈਰਾਂ ਪਰ ਹੋ ਸਕਦਾ ਤੇ ਜੇ ਤੁਸੀਂ ਇਹੋ ਜੀ ਜਵਰੀ ਨੀਤੀ ਤੇ ਜਿੱਦਾਂ ਦੇ ਹਾਲਾਤ ਤੁਸੀਂ ਅੱਜ ਉਥੇ ਬਣਾਏ ਨੇ ਤੇ ਜੇ ਇਹੋ ਜੇ ਹਾਲਾਤ ਤੁਸੀਂ ਬਣਾਏ ਤੇ ਪੰਜਾਬ ਵਿੱਚ ਇੱਕ ਮੈਂ ਗੱਲ ਹੋਰ ਦੱਸ ਦਿਆਂ ਕਿ ਪੰਜਾਬ ਸਰਕਾਰ ਕਿਹੜੇ ਰਾਹ ਤੁਰੀ ਹੋਈ ਹੈ ਪੋਲਰਾਈਜੇਸ਼ਨ ਕਰਨਾ ਚਾਹੁੰਦੀ ਹੈ ਕਿ ਜਿਹੜੀ ਕਿਸਾਨ ਦੀ ਵਿਰੋਧ ਜਿਹੜੇ ਵਿਰੋਧ ਕਰਦੇ ਨੇ ਘਟੋ ਘਟ ਉਹਨਾਂ ਨੂੰ ਆਪਣੇ ਪਾਲੇ ਵਿੱਚ ਖੜਾ ਕਰਨਿਆ ਜਾਵੇ ਇਹ ਜੇ ਤੁਸੀਂ ਉਦਾਹਰਨ ਨੂੰ ਦੇਖੀਏ ਕਿ ਚੰਡੀਗੜ੍ਹ ਕੁਝ ਜਥੇਬੰਦੀਆਂ ਦਾ ਪ੍ਰੋਗਰਾਮ ਸੀ ਤੇ ਭਗਵੰਤ ਮਾਨ ਹੰਕਾਰੀ ਰੂਪ ਵਿੱਚ ਇਹ ਕਹਿ ਕੇ ਉੱਠਿਆ ਕਿ ਤੁਸੀਂ ਤਾਂ ਨੌ ਸੱਸ ਦੀ ਲੜਾਈ ਵਿੱਚ ਵੀ ਹੁਣ ਯੂਨੀਅਨ ਆ ਗਈਆਂ ਸੋ ਇਹੋ ਜਿਹੇ ਜਿਹੜੇ ਬਿਆਨ ਨੇ ਮੁੱਖ ਮੰਤਰੀ ਨੂੰ ਸੋਚਦੇ ਨਹੀਂ ਇਹਨੂੰ ਸੋਚਣਾ ਚਾਹੀਦਾ ਹੈ ਕਹਿੰਦਾ ਕਿ ਮੈਂ ਕਿਸਾਨ ਦਾ ਪੁੱਤਾਂ ਤੇ ਜੇ ਕਿਸਾਨ ਦਾ ਪੁੱਤ ਹੈ ਤੇ ਤੁਸੀਂ ਉਹਨਾਂ ਪਰਿਵਾਰਾਂ ਬਾਰੇ ਕਿਉਂ ਨਹੀਂ ਸੋਚਦੇ ਕਿ 2 ਲੱਖ ਰੁਪਏ ਦਾ ਕਰਜ਼ਾ ਲਾਉਂਦਿਆ ਲਾਉਂਦਿਆ ਇੱਕ ਪਰਿਵਾਰ ਦੇ ਤਿੰਨ ਤਿੰਨ ਪੀੜੀਆਂ ਖਤਮ ਹੋ ਗਈਆਂ ਪਰ ਉਹ 2 ਲੱਖ ਦਾ ਕਰਜ਼ਾ ਨਹੀਂ ਦਿੱਤਾ ਤੇ ਜੇ ਤੂੰ ਕਿਸਾਨ ਦਾ ਪੁੱਤ ਹੈ ਤੂੰ ਇਹ ਨਾ ਕਹਿੰਦਾ ਕਿ ਅਸੀਂ ਤੇ ਤੁਹਾਡੀ ਅੱਜ ਮੀਟਿੰਗ ਹੈ ਸੈਂਟਰਲ ਸਰਕਾਰ ਨਾਲ ਪਿੱਛੇ ਅਸੀਂ ਫੋਰਸ ਦੀ ਨਫਰੀ ਉਧਾ ਕੇ ਤੁਹਾਡੇ ਤੇ ਦਬਾਅ ਕ੍ਰੀਏਟ ਕਰੀਏ ਸੋ ਐਹੋ ਜਿਹੀਆਂ ਨੀਤੀਆਂ ਤੋਂ ਜੇ ਪੰਜਾਬ ਸਰਕਾਰ ਬਾਜ਼ ਨਾ ਆਈ ਤੇ ਸਾਨੂੰ ਮਜਬੂਰਨ ਇਹਨਾਂ ਖਿਲਾਫ ਮੋਰਚਾ ਖੋਲਣਾ ਪਏਗਾ ਸੋ ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਸਾਡੇ ਨਾਲ ਬਿਲਕੁਲ ਇਸ ਤਰ੍ਹਾਂ ਦਾ ਰਵਈਆ ਆਪਣ ਨਹੀਂ ਅਪਣਾਏਗੀ ਕਿਉਂਕਿ ਸਾਡੀਆਂ ਮੰਗਾਂ ਹੁਣ ਤੱਕ ਸੈਂਟਰ ਸਰਕਾਰ ਨਾਲ ਰਹੀਆਂ ਨੇ ਤੇ ਜੇ ਇਹੋ ਜਿਹਾ ਕਿਸੇ ਕੋਈ ਆਉਂਦੀ ਆ ਨਾ ਹੁਕਮ ਤੇ ਅਸੀਂ ਸਾਰੇ ਦੋਨੋਂ ਫੋਰਮ ਰਲ ਕੇ ਪੰਜਾਬ ਸਰਕਾਰ ਵਿਰੁੱਧ ਲੜਾਈ ਲੜਨ ਲਈ ਮਜਬੂਰ ਹੋਵਾਂਗੇ ਸੋ ਜੇ ਕੁਝ ਤੁਹਾਡੇ ਸਵਾਲ ਨੇ ਤੇ ਤੁਸੀਂ ਕਰ ਸਕਦੇ ਹੋ ਮੈਂ ਇਹ ਤਿੰਨਾਂ ਮੁੱਦਿਆਂ ਤੇ ਮੇਨ ਜਿਹੜਾ ਫੋਕਸ ਕੀਤਾ ਝੋਨੇ ਦੀ ਪਰਾਲੀ ਦੇ ਪ੍ਰਬੰਧਨ ਔਰ ਜਿਹੜਾ ਇਹਦੇ ਵਿੱਚ ਆ ਜਿਹੜਾ ਖਰੀਦ ਦਾ ਪ੍ਰਬੰਧਨ ਔਰ ਜਿਹੜਾ ਇੱਕ ਹੋਰ ਦੱਸਿਆ ਪੀਆਰ 126 ਦੇ ਬੀਜ ਜਿਹੜੀ ਪੀਆ ਪੀਏਜੂ ਯੂਨੀਵਰਸਿਟੀ ਆਪਣੇ ਮੇਲਿਆਂ ਵਿੱਚ ਢੱਲੇ ਨਾਲ ਵੰਡ ਰਹੀ ਆ ਸਿੱਧਾ ਸਿੱਧਾ ਜਿਉਂ ਸੈਂਟਰ ਸਰਕਾਰ ਨਾਲ ਆਪਣਾ ਬਿਖੇੜਾ ਨਬੇੜੇ ਬਿਨਾ ਇਹ ਬੀਜ ਉਤਸ਼ਾਹਤ ਕਰਦੀ ਹੈ ਪਿਛਲੀ ਵਾਰ ਵੀ ਸਰਕਾਰ ਨੇ ਉਤਸ਼ਾਹਤ ਕੀਤਾ ਤੇ ਕਿਸਾਨਾਂ ਦੇ ਬੀਜਿਆ ਤੇ ਇਸ ਵਾਰ ਵੀ ਤੁਸੀਂ ਬੀਜ ਵੰਡ ਕੇ ਉਤਸ਼ਾਹਤ ਕਰੋਗੇ ਤੇ ਮੁੜ ਕੇ ਕਿਸਾਨਾਂ ਦੀ ਬਾਹ ਨਹੀਂ ਫੜੋਗੇ ਤੇ ਪੰਜਾਬ ਵਿੱਚ ਇਸ ਮੁੱਦੇ ਤੇ ਇੱਕ ਵੱਡਾ ਅੰਦੋਲਨ ਲੜਿਆ ਜਾਵੇਗਾ ਧੰਨਵਾਦ